ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਅੱਜ ਆਪਣਾ ਝੋਟਾ ਜਿਹੜਾ ਵਿਕ ਗਿਆ ਜੀ 70,000 ਦਾ, ਪਿੱਥੋਂ ਤੋਂ ਸੀਗੇ ਵੀਰ ਲੈ ਗਏ। ਤੇ ਤੁਸੀਂ ਵੀ ਕੱਟੇ ਪਾਲ ਲਿਆ ਕਰੋ ਜੀ, ਵਧੀਆ ਰੇਟ ਦੇ ਵਿੱਚ ਵਿਕਦੇ ਆ, ਐਵੇਂ ਨਾ ਕੱਟਿਆਂ ਵਾਲਿਆਂ ਨੂੰ ਫੜਾ ਦਿਆ ਕਰੋ, ਨਾਲੇ ਤਾਂ ਪਾਪ ਕਰਦੇ ਆ ਹਨਾ ਵਿਚਾਰਿਆਂ ਨੂੰ, ਵੱਢ ਦਿੰਦੇ ਆ ਲਿਜਾ ਕੇ। ਤੇ ਕੱਟੇ ਆ ਜਿਹੜੇ ਘਰੇ ਪਾਲਿਆ ਕਰੋ, ਫਿਰ ਰੱਖਣ ਵਾਲੇ ਲੈ ਜਾਂਦੇ ਆ ਵਧੀਆ ਸਾਂਭ ਸੰਭਾਲ ਵਾਲੇ। ਹੁਣ ਇਹਨਾਂ ਨੇ ਘਰੇ ਹੀ ਰੱਖਣਾ ਤੇ ਘਰੇ ਰੱਖਣ ਵਾਸਤੇ ਲੈ ਗਏ ਆ ਤੇ 70,000 ਰੁਪਏ ਦਾ। ਤੇ ਦੇਖੋ ਮੱਝ ਦਾ ਮੁੱਲ ਹੀ ਵੱਟਿਆ ਗਿਆ, ਆਪਾਂ ਕਹਿ ਦਿੰਦੇ ਹਾਂ ਕੱਟੇ ਨੂੰ ਵੇਚ ਦਿਓ ਨਿੱਕੇ ਹੁੰਦੇ ਨੂੰ, ਨਾ ਵੇਚਿਆ ਕਰੋ, ਪਾਲ ਲਿਆ ਕਰੋ। ਤੇ ਲਓ ਜੀ, ਕੱਟਾ ਆਪਣਾ ਬਹੁਤ ਸੋਹਣਾ ਸੀ, ਸ਼ੌਕੀਨ ਸੀਗਾ, ਘੋੜੀ ਵਾਂਗੂ ਚੜ੍ਹ ਗਿਆ ਛਾਲ ਮਾਰ ਕੇ। ਤੇ ਹੋਰ ਵੀ ਕਾਫੀ ਫੋਨ ਆਉਂਦੇ ਸੀ, ਪਰ ਅਸੀਂ ਆਖਿਆ ਵੀ ਰੱਖਣ ਵਾਲਿਆਂ ਨੂੰ ਦੇਣਾ ਸੀ, ਵੱਢਣ ਵਾਲਿਆਂ ਨੂੰ ਦੇਣਾ ਨਹੀਂ ਹੈਗਾ, ਦੋ ਪੈਸੇ ਘੱਟ ਵੱਟੇ ਜਾਣਗੇ ਨਾ। ਤੇ ਇਹਨਾਂ ਨੂੰ ਆਪਾਂ ਦੇ ਦਿੱਤਾ ਅੱਜ ਕੱਟਾ। ਤੇ ਮੇਰਾ ਵੈਸੇ ਜੀਅ ਨਹੀਂ ਲੱਗਣਾ, ਮੈਂ ਇਹਦੇ ਨਾਲ ਗੱਲਾਂ ਬਹੁਤ ਮਾਰਦੀ ਸੀਗੀ। ਇਹਦਾ ਨਾਂ ਸੀਗਾ ਸ਼ਾਨੂ ਤੇ ਸਾਰੀ ਗੱਲ ਸਮਝਦਾ ਵੀ ਸੀਗਾ ਇਹ। ਤੇ ਜਦੋਂ ਮੈਂ ਧਾਰ ਚੋਣ ਜਾਣਾ ਇਹਦੇ ਨਾਲ ਬਿਨ ਝੱਟ ਗੱਲਾਂ ਮਾਰ ਕੇ ਫਿਰ ਧਾਰ ਚੋ ਕੇ ਲਿਆਉਣੀ। ਤੇ ਚਲੋ ਜਾਨਵਰ ਦਾ ਨਾ ਚਲੋ ਹੋ ਗਿਆ ਉੱਥੋਂ ਦਾ, ਤੇ ਹੁਣ ਵਿਚਾਰਾ ਚਲਿਆ ਗਿਆ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਬਾਏ ਸ਼ਾਨੂ ਨੂੰ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।